Thank you ਜੀ। ਸਰ, ਤੁਸੀਂ ਅੱਜ ਜਿਹੜੀ ਡਿਸਕਸ਼ਨ ਕਰ ਰਹੇ ਹੋ ਸੁਖਪਾਲ ਸਿੰਘ ਖਹਿਰਾ ਦੇ ਐਲੀਗੇਸ਼ਨ ਦੀ, ਇਹਦੀਆਂ ਦੋ ਅਲੱਗ-ਅਲੱਗ ਐਲੀਗੇਸ਼ਨ ਨੇ, ਦੋਨਾਂ ਦੀ ਰਿਐਕਸ਼ਨ ਡਿਫਰੈਂਟ ਆ।
ਹੂੰ
ਜਿਹੜਾ ਤੇ ਪਹਿਲਾ ਐਲੀਗੇਸ਼ਨ ਆ, ਜਿਹਦੇ ਵਿੱਚ ਉਹ ਕਹਿੰਦੇ ਆ ਵੀ ਉਹਨਾਂ ਦੀ ਜੱਦੀ ਜਾਇਦਾਦ ਜਿਹੜੀ ਹੀ ਕੋਈ ਭੂਆ ਨੇ ਉਹਨਾਂ ਦੇ ਨਾਂ ਲਾਈ ਆ, ਪਹਿਲਾਂ ਤਾਂ ਇਸ ਚੀਜ਼ ਦੀ ਇਨਕੁਆਇਰੀ ਹੋਣੀ ਚਾਹੀਦੀ ਆ ਵੀ ਕੀ ਇਹ ਭਗਵੰਤ ਮਾਨ ਦੇ ਫਾਦਰ ਦੀ ਜੱਦੀ ਜਾਇਦਾਦ ਸੀ ਜਿਹਦੇ ਵਿੱਚ ਭੂਆ ਨੇ ਉਹਨਾਂ ਨੂੰ ਜ਼ਮੀਨ ਦੇ ਦਿੱਤੀ?
ਹੂੰ ਹੂੰ
ਜੇ ਤੇ ਉਹ ਇਸ ਤਰ੍ਹਾਂ ਸੀ, ਫਿਰ ਤੇ ਆਮ ਤੌਰ ਤੇ ਪਿੰਡਾਂ 'ਚ ਹੁੰਦਾ ਹੀ ਆ ਵੀ ਭੈਣਾਂ ਵੱਲੋਂ ਜ਼ਮੀਨ ਜਿਹੜੀ ਆ ਉਹ ਭਰਾਵਾਂ ਨੂੰ ਦੇ ਦਿੱਤੀ ਜਾਂਦੀ ਆ।
ਓਕੇ।
ਦੂਸਰਾ ਐਲੀਗੇਸ਼ਨ ਇਹ ਹੈ ਕਿ ਜਿਹੜੀ ਇਹਨਾਂ ਦੀ ਆਸਟ੍ਰੇਲੀਅਨ ਇਨਵੈਸਟਮੈਂਟ ਆ, ਉਹ ਜਿਹੜੀ ਉਹ ਸੀਰੀਅਸ ਐਲੀਗੇਸ਼ਨ ਆ, ਉਹਦੇ ਉੱਤੇ ਇਨਕੁਆਇਰੀ ਹੋਣੀ ਚਾਹੀਦੀ ਆ।
ਪਰ ਇਨਕੁਆਇਰੀ ਤੇ ਫਿਰ ਦੋਵੇਂ ਹੀ ਬਣ ਗਿਆ ਨਾ, ਪਹਿਲੀ ਵੀ ਤੇ ਇਨਕੁਆਇਰੀ ਤੋਂ ਬਾਅਦ ਹੀ ਪਤਾ ਲੱਗੂਗਾ ਵੀ ਅਸਲੀਅਤ ਕੀ ਹੈ।
ਵੀ ਦੋਵੇਂ, ਬਿਲਕੁਲ ਬਿਲਕੁਲ ਦੋਵੇਂ ਇਨਕੁਆਇਰੀਆਂ ਹੋਣੀਆਂ ਚਾਹੀਦੀਆਂ, ਪਰ ਉਹ ਉਹ ਇੱਕ ਜਿਹੜੀ ਆਪਣੀ ਜਾਇਦਾਦ ਹੁੰਦੀ ਆ ਉਹਦਾ ਹੋਰ ਹਿਸਾਬ ਦੀ ਇਨਕੁਆਇਰੀ ਹੁੰਦੀ ਆ। ਇਹ ਜਿਹੜੀ ਆ ਇਹ ਤੇ ਇਹ ਤੇ ਸਿੱਧੇ ਕਰਪਸ਼ਨ ਦੇ ਐਲੀਗੇਸ਼ਨ ਆ ਕਿ ਫੋਰਨ 'ਚ ਇਨਵੈਸਟਮੈਂਟਸ ਹੋ ਰਹੀਆਂ ਨੇ।
ਰਾਈਟ।
ਦੂਸਰਾ ਜੇ ਫਿਰ ਇਹ ਵੀ ਗੱਲ ਮੈਂ ਇੱਥੇ ਸੁਣਨ ਚ ਆਉਂਦੀ ਆ ਵੀ ਕੈਨੇਡਾ 'ਚ ਵੀ ਇਹਨਾਂ ਨੇ ਰੈਜ਼ੀਡੈਂਸ਼ੀਅਲ ਪ੍ਰਾਪਰਟੀਆਂ, ਕੁਛ ਘਰ ਖਰੀਦੇ ਨੇ, ਇੱਕ ਦੋ ਜਿਹੜੇ ਆ ਉਹ ਇਹਨਾਂ ਨੇ ਔਨ ਕੈਸ਼ ਖਰੀਦੇ ਨੇ,
ਹੂੰ
ਉਹਦੇ ਬਾਰੇ ਵੀ ਇਨਕੁਆਇਰੀਆਂ ਹੋਣੀਆਂ ਚਾਹੀਦੀਆਂ। ਹਾਲਾਂਕਿ ਉਹਦੇ ਬਾਰੇ ਡਾਕੂਮੈਂਟੇਸ਼ਨ ਕੋਈ ਪ੍ਰੂਵ ਨਹੀਂ ਕਰਦਾ, ਬਟ ਇਹ ਸੁਣਨ 'ਚ ਤੇ ਆਉਂਦਾ ਹੀ ਆ ਵੀ ਇੱਥੇ ਵੀ ਕਰ ਰਹੇ ਇਨਵੈਸਟਮੈਂਟ ਤੇ ਫੋਰਨ ਦੇ ਫੋਰਨ ਦੇ ਵਿੱਚ ਆਪਣੀਆਂ ਸਾਰੀਆਂ ਜਿਹੜੇ ਐਕਸਟਰਾ ਮਨੀ ਆ ਉਹਨੂੰ ਇਨਵੈਸਟ ਕਰ ਰਹੇ ਆ। ਸੋ ਸੁਖਪਾਲ ਸਿੰਘ ਖਹਿਰਾ ਦੇ ਦੋਨੋਂ ਐਲੀਗੇਸ਼ਨ ਜਿਹੜੇ ਅੰਡਰ ਇਨਕੁਆਇਰੀ ਹੋਣੇ ਚਾਹੀਦੇ, ਪਰ ਇਹਨਾਂ ਦੀਆਂ ਇਨਕੁਆਇਰੀਆਂ ਡਿਫਰੈਂਟ ਤਰੀਕੇ ਨਾਲ ਹੋਣੀਆਂ ਚਾਹੀਦੀਆਂ ਤਾਂ ਕਿ ਸਹੀ ਗੱਲ ਸਿੱਧੀ ਸਾਹਮਣੇ ਆਵੇ।
ਸ਼ੋਰ, ਬਿਲਕੁਲ, ਮਿਹਰਬਾਨੀ, thank you.